ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਮਾਹਲਾਂ ਝੱਲੀਆਂ ਵਿਖੇ ਖੜ੍ਹੇ ਹਾਂ, ਜਿੱਥੇ ਕਿ ਇੱਥੇ ਆਯੁਰਵੈਦਿਕ ਜਿਹੜਾ ਫ੍ਰੀ ਚੈੱਕਅਪ ਕੈਂਪ ਲਗਾਇਆ ਹੋਇਆ ਹੈ। ਇੱਥੇ ਦਵਾਈਆਂ ਸਾਰਾ ਕੁਝ ਫ੍ਰੀ ਦਿੱਤਾ ਜਾ ਰਿਹਾ ਤੇ ਫ੍ਰੀ ਆਯੁਰਵੈਦਿਕ ਮੈਡੀਕਲ ਕੈਂਪ, ਸਾਹਮਣੇ ਪੋਸਟਰ ਵੀ ਲੱਗਿਆ ਹੋਇਆ ਜੀ, ਗੁਰੂ ਤੇਗ ਬਹਾਦਰ ਆਯੁਰਵੈਦਿਕ ਡਿਸਪੈਂਸਰੀ ਸ੍ਰੀ ਚਮਕੌਰ ਸਾਹਿਬ। ਤੇ ਮੈਂ ਸਵੇਰ ਤੋਂ ਦੇਖ ਰਿਹਾ ਕਿ ਅੱਜ ਲੋਹੜੀ ਦਾ ਮੇਲਾ ਜਿਹੜਾ ਇੱਥੇ ਪੁਰਸ਼ੋਤਮ ਸਿੰਘ ਮਾਹਲ ਜੀ ਵੱਲੋਂ ਕਰਾਇਆ ਗਿਆ। ਇਸ ਦੇ ਦੌਰਾਨ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਬਿਮਾਰੀਆਂ ਦਾ ਚੈੱਕਅਪ ਵੀ ਕਰਾਇਆ ਗਿਆ। ਆਯੁਰਵੈਦਿਕ ਸਭ ਨੂੰ ਪਤਾ ਹੈ ਕਿ ਇੱਕ ਇਹੋ ਜਿਹਾ ਉਹ ਹੈ, ਦਵਾਈਆਂ ਹੈ, ਇਹ ਜੜ੍ਹ ਤੇ ਜਿਹੜੀਆਂ ਰੋਗ ਨੂੰ ਖਤਮ ਕਰਦੀਆਂ। ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਬਹੁਤ ਵੱਡਾ ਤੁਹਾਡਾ ਉਪਰਾਲਾ ਰਿਹਾ, ਤੁਸੀਂ ਫ੍ਰੀ ਦਵਾਈਆਂ ਜਿਹੜੀਆਂ ਅੱਜ ਵੰਡੀਆਂ। ਪਹਿਲਾਂ ਤਾਂ ਦੋ ਸ਼ਬਦ।
ਸਰ, ਪੱਤਰਕਾਰ ਰਿਪੋਰਟਰ ਸਮੂਹ ਟੀਮ ਦਾ ਧੰਨਵਾਦ। ਸਰ ਬੱਗਾ ਜੀ ਰੋਪੜ ਤੋਂ, ਬਹੁਤ ਧੰਨਵਾਦ ਇਹਨਾਂ ਦਾ। ਤੇ ਜੋ ਹਰੇਕ ਸਾਲ ਬੱਚਿਆਂ ਦੀ, ਨਵ ਜੰਮਿਆਂ ਬੱਚਿਆਂ ਦੀ ਲੋਹੜੀ ਪਾਈ ਜਾਂਦੀ ਹੈ, ਸਾਡੇ ਨੇਤਰ ਸਿੰਘ ਜੀ ਸਾਡੇ ਪ੍ਰਧਾਨ ਜੀ, ਬਲਾਕ ਪ੍ਰਧਾਨ ਕਿਸਾਨ ਯੂਨੀਅਨ ਦੇ, ਤੇ ਇਹਨਾਂ ਦਾ ਜੀ ਧੰਨਵਾਦ। ਇਹ ਜੇ ਇਹਨਾਂ ਵੱਲੋਂ ਸਾਨੂੰ ਮੈਸੇਜ ਤੱਕ ਲਿਆ ਕੇ ਸੇਵਾ ਕਰੋ ਜੀ, ਅਸੀਂ ਹਾਜ਼ਰ ਹੋ ਗਏ ਜੀ। ਸਾਡਾ ਕੋਈ ਮਨੋਰਥ ਮਾਇਆ ਵਾਲੇ ਸੀ, ਘੱਟੋ ਘੱਟ ਮਤਲਬ 50-60 ਮਰੀਜ਼ ਦਵਾਈ ਦੇ ਗਏ ਸਾਤੋਂ। ਸ਼ੂਗਰ ਵਾਲੇ ਮਰੀਜ਼ ਜ਼ਿਆਦਾ ਆਏ ਆ ਤੇ ਬੀਪੀ ਵਾਲੇ ਬਹੁਤ ਜਿਹਨਾਂ ਦਾ ਹਾਈ ਆ, ਉਹ ਆਏ ਆ, ਗੈਸ ਵਾਲੇ, ਐਸਿਡ ਵਾਲੇ, ਸਕਿਨ ਵਾਲੇ। ਤੇ ਜਿਹੜੀ ਆਯੁਰਵੈਦਿਕ ਪੈਥੀ ਆ, ਇਹ ਇੰਡੀਅਨ ਪੈਥੀ ਆ। ਸਾਨੂੰ ਪਹਿਲਾਂ ਆਯੁਰਵੈਦਿਕ ਦਵਾਈ ਲੈਣੀ ਚਾਹੀਦੀ ਹੈ, ਬਾਅਦ 'ਚ ਸਾਨੂੰ ਐਲੋਪੈਥੀ ਵੱਲ ਜਾਣਾ ਚਾਹੀਦਾ।
ਤੇ ਅੱਜ ਫ੍ਰੀ, ਸਾਰਾ ਫ੍ਰੀ ਸੀ ਅੱਜ ਇੱਥੇ ਸਰ, ਦਵਾਈ ਵੀ ਫ੍ਰੀ?
ਹਾਂਜੀ, ਸਾਨੂੰ ਨੇਤਰ ਜੀ ਨੇ ਸਾਨੂੰ ਸੇਵਾ ਕੀਤੀ 2100 ਰੁਪਏ ਜੀ, ਤੇ ਸਾਨੂੰ ਮਦਦ ਕਰ ਰਹੇ, ਅੱਗੇ ਵੀ ਸਾਨੂੰ ਮਦਦ ਕਰ ਦਿੰਦੇ ਨੇ। ਤੇ ਸਾਡਾ ਕੋਈ ਮਨੋਰਥ ਨਹੀਂ ਤਾ ਵੀ ਮਾਇਆ ਇਕੱਠੀ ਕਰਨੀ।
ਪਰ ਅੱਜ ਸਾਰਾ ਜਿਹੜਾ ਕਾਰੋਬਾਰ ਤੁਹਾਡਾ ਜਿਹੜਾ ਚੱਲਦਾ ਹੈ, ਸਾਰਾ ਫ੍ਰੀ ਸੇਵਾ ਹੀ ਕਰਦੇ ਕਿ?
ਹਾਂ, ਉਹ ਵੀ ਸਾਡੇ ਕੋਲ ਚਮਕੌਰ ਸਾਹਿਬ ਬੰਦਾ ਆ ਕੇ ਬਹਿ ਵੀ, ਬਾਈ ਡਾਕਟਰ ਸਾਹਿਬ ਜੀ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਨੂੰ ਦਵਾਈ ਚਾਹੀਦੀ, ਉਸ ਨੂੰ ਫ੍ਰੀ ਆਫ ਕਾਸਟ ਦਵਾਈ ਦਿੱਤੀ ਜਾਂਦੀ ਹੈ। ਜੇ ਕਿਸੇ ਨੂੰ ਦਵਾਈ ਦੇਣੀ ਵੀ, ਅਸੀਂ ਦਵਾਈ ਦਿੱਤੀ ਵੀ ਆ, ਤਾਂ ਦਵਾਈ ਦੇ ਪੈਸੇ ਲੈਂਦੇ ਆ। ਧੰਦਾ ਨਹੀਂ, ਕਾਰੋਬਾਰ ਨਹੀਂ ਹੈਗਾ।
ਸੰਗਤ ਵੀ ਤੁਹਾਡੀ ਸੇਵਾ ਕਰਦੀ ਹੈ ਜਾਂ ਕੋਈ ਮਦਦ ਕਰਦੀ ਰਹਿੰਦੀ ਹੈ?
ਹਾਂ, ਐਕਸੀਅਨ ਗੁਰਚਰਨ ਸਿੰਘ ਜੀ, ਬੀਬੀ ਕਮਲਜੀਤ ਕੌਰ ਜੀ ਥਾਣਾ ਰੋਪੜ ਤੋਂ, ਉਹਨਾਂ ਨੇ ਸ਼ੁਰੂ ਕਰਾਈ ਸੀ ਇਹ। 21/4/21 ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦਾ 4 ਸਾਲ ਮਨਾ ਰਹੇ ਆ। ਉਹਨੂੰ 2.5 ਸਾਲ ਹੋ ਗਏ ਸ਼ੁਰੂ ਕਰੇ ਨੂੰ ਜੀ। ਸਾਡੇ ਕੋਲ ਡੋਨੇਸ਼ਨ ਆਈ ਹੈ 1,22,930 ਰੁਪਈਆ ਤੇ ਖਰਚਾ ਸਾਡਾ 2 ਲੱਖ ਦੇ ਉੱਪਰ ਆ, 20-22 ਹਜ਼ਾਰ ਰੁਪਈਆ। ਤੇ ਸਾਡਾ ਲੱਖ ਰੁਪਏ ਦਾ ਫਰਕ ਆ। 40 ਕੁ ਹਜ਼ਾਰ ਦੀ ਦਵਾਈ ਮੇਰੇ ਕੋਲ ਇਸ ਟਾਈਮ ਪਈ ਆ, 60,000 ਰੁਪਈਆ ਮੇਰੇ ਇਕੱਲੇ ਦੇ ਮੋਢਿਆਂ ਪਰ ਪਿਆ ਹੋਇਆ। ਮੈਂ ਦਾਨੀ ਸੱਜਣ ਨੂੰ ਬੇਨਤੀ ਹੈ ਕਿ ਸਹਿਯੋਗ ਦਿਓ। ਤੇ ਸਾਡਾ ਕੋਈ ਮਨੋਰਥ ਨਹੀਂ ਇਹ, ਤੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ, ਬਾਣੀ ਨਾਲ ਵੀ ਜੋੜ ਰਹੇ ਹਾਂ, ਤੇ ਸਾਡੇ ਕੋਲ ਮਨ ਦੀ ਖੁਰਾਕ ਵੀ ਹੈ, ਤਨ ਦੀ ਵੀ ਖੁਰਾਕ ਵੀ ਹੈਗੀ, ਦੋਨੇ ਖੁਰਾਕਾਂ ਨਾਲ।
ਅੱਛਾ, ਦੂਜੀ ਗੱਲ ਇੱਕ ਹੋਰ ਵੀ ਦਿਨ ਪ੍ਰਤੀ ਦਿਨ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਹਾਂਜੀ। ਕੀ ਲੱਗਦਾ ਤੁਹਾਨੂੰ ਵੀ ਕਿਆ ਵੀ ਬਿਮਾਰੀਆਂ ਇੰਨੀਆਂ ਜ਼ਿਆਦਾ ਕਿੱਥੇ ਪੈਦਾ ਹੋ ਰਹੀਆਂ?
ਇਹ ਸਿੰਥੈਟਿਕ ਦੁੱਧ ਆ ਗਿਆ ਜੀ, ਸਿੰਥੈਟਿਕ ਦਹੀਂ ਆ ਗਿਆ ਜੀ, ਲੋਕ ਐਨਵਾਇਰਮੈਂਟ ਵੱਲ ਧਿਆਨ ਨਹੀਂ ਦੇ ਰਹੇ ਤੇ ਕੁਦਰਤ ਵੱਲ ਧਿਆਨ ਨਹੀਂ ਦੇ ਰਹੇ। ਸਾਨੂੰ ਬੂਟੇ ਲਾਉਣੇ ਚਾਹੀਦੇ ਆ ਤੇ ਸਾਨੂੰ ਜੋ ਐਜੂਕੇਸ਼ਨ ਨਹੀਂ ਹੋ ਰਹੇ, ਬੱਚੇ ਅਨਪੜ੍ਹਤਾ ਨਾਲ ਹੋਰ ਜੂਝ ਰਹੇ ਆ, ਯਾਨੀ ਕਿ ਸ਼ੋਸ਼ੇਬਾਜ਼ੀ ਜ਼ਿਆਦਾ ਹੈ ਤੇ ਜੋ ਗਰਾਊਂਡ ਲੈਵਲ, ਜ਼ੀਰੋ ਲੈਵਲ ਤੇ ਕੰਮ ਨਹੀਂ ਹੋ ਰਿਹਾ। ਸ਼ੋਸ਼ੇਬਾਜ਼ੀ ਜ਼ਿਆਦਾ ਹੋਈ ਆ ਮਰੀਜ਼ਾਂ ਨਾਲ, ਜਾਣੀ ਕਿ ਅੱਜ ਕੱਲ੍ਹ ਡਾਕਟਰਾਂ ਦਾ ਇਹ ਧੰਦਾ ਜੀ ਬਣ ਗਿਆ ਵੀ ਪੈਸੇ ਵੱਟੋ, ਬੋਝੇ ਪਾਓ।
ਪਿਛਲੇ ਸਮਿਆਂ ਦੇ ਵਿੱਚ ਨਾ ਕੋਈ ਐਨਕ ਹੁੰਦੀ ਸੀਗੀ, ਨਾ ਕੋਈ ਬੰਦਾ ਕੋਈ ਮੋਟਾ ਹੁੰਦਾ ਸੀਗਾ।
ਪਹਿਲੇ ਸਮਿਆਂ 'ਚ ਹਾਰਡ ਵਰਕ ਜ਼ਿਆਦਾ ਹੁੰਦਾ ਸੀ ਜੀ, ਲੋਕ ਖੇਤਾਂ 'ਚ ਨੰਗੇ ਪੈਰ ਤੁਰਦੇ ਸੀ, ਹਲ ਵਾਹੁੰਦੇ ਸੀ, ਉਹ ਖੇਤੀਬਾੜੀ ਐਨ ਧੰਦਾ ਸਹੀ ਸੀ, ਲੋਕ ਹੱਥੀਂ ਮਿਹਨਤ ਕਰਦੇ ਸੀ। ਉਹ ਸਾਰਾ ਕੁਛ ਖਤਮ ਹੋ ਗਿਆ। ਆਧੁਨਿਕ ਯੁੱਗ ਨੇ ਸਾਰਾ ਕੁਛ ਲੋਕਾਂ ਨੂੰ ਵਿਹਲੇ ਕਰ ਦਿੱਤਾ, ਪਰ ਲੋਕਾਂ ਨੂੰ ਵਿਹਲੇ ਹੋਣ ਦੇ ਬਾਵਜੂਦ ਆਪਣੇ ਸਰੀਰ ਦੀ ਫਿਟਨੈਸ ਰੱਖਣੀ ਚਾਹੀਦੀ ਹੈ। ਚੰਗਾ ਵਧੀਆ ਖਾਓ, ਸੂਪ ਪੀਓ, ਸੂਪ ਵੈਜੀਟੇਰੀਅਨ, ਛੋਲਿਆਂ ਦਾ, ਟਮਾਟੋ ਦਾ, ਵੈਜੀਟੇਰੀਅਨ ਸਬਜ਼ੀਆਂ ਦਾ ਸੂਪ ਪੀਓ ਤੇ ਸਿਹਤ ਵਧੀਆ ਰੱਖੋ ਆਪਣੀ, ਸੈਰ ਕਰੋ ਸਵੇਰੇ ਸ਼ਾਮ ਜਿੰਨਾ ਕੁ ਹੋ ਸਕਦਾ।
ਤੇ ਅੱਜ ਕੱਲ੍ਹ ਤਾਂ ਦੁਕਾਨ ਹੀ ਤਾਂ ਚੱਲਦੀ ਹੈ ਜੇ ਫਰੂਟ ਜਾਂ ਉਹ ਬਰਗਰ ਨਾ ਹੋਵੇ ਤਾਂ ਚੱਲਦੀ ਨਹੀਂ ਦੁਕਾਨ ਕੋਈ।
ਆ ਗੋਲ ਗੱਪੇ ਵਗੈਰਾ ਅੱਜ ਕੱਲ੍ਹ ਲੋਕ ਜੀਭ ਦਾ ਸਵਾਦ ਜ਼ਿਆਦਾ ਦੇਖਦੇ ਆ। ਜੀਭ ਦਾ ਸਵਾਦ ਚਲੋ ਮਹੀਨੇ 'ਚ ਦੋ ਵਾਰੀ ਖਾ ਲਓ, ਤਿੰਨ ਵਾਰੀ ਖਾ ਲਓ, ਜਿਹੜਾ ਡੇਲੀ ਖਾਣਾ ਮਾੜਾ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਤੇ ਮੈਂ ਵੀ ਚਾਹਾਂਗਾ ਕਿ ਸਾਨੂੰ ਬਿਮਾਰੀਆਂ ਤੋਂ ਕਿਵੇਂ ਬਚਣਾ ਚਾਹੀਦਾ, ਕਿਉਂਕਿ ਜਿੰਨਾ ਵੱਧ ਤੋਂ ਵੱਧ ਅਸੀਂ ਘਰ ਦੇ ਵਿੱਚ ਰਹਿ ਕੇ ਕੰਮ ਕਰੀਏ, ਉਹਦੇ ਨਾਲ ਹੀ ਅਸੀਂ ਫਿਟ ਰਹਿ ਸਕਦੇ। ਧੰਨਵਾਦ ਜੀ ਸਭ ਦਾ।